ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਵੇਰੇ ਉੱਠ ਕੇ ਬਿਨਾਂ ਨਹਾਤੇ ਹੀ ਇਹ ਸ਼ਬਦ ਬੋਲ ਦੇਣਾ ਹੈ ਤੇ ਦਿਨਾਂ ਵਿੱਚ ਹੀ ਕਰੋੜਾਂ ਦੀ ਕਮਾਈ ਹੋਣ ਲੱਗ ਜਾਵੇਗੀ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ। ਅੱਜ ਦੇ ਵਿਸ਼ੇ ਵਿੱਚ ਮੈਂ ਤੁਹਾਡੇ ਨਾਲ ਮਹਾਂਪੁਰਖਾਂ ਦੁਆਰਾ ਦੱਸੀ ਹੋਈ ਸਭ ਤੋਂ ਅਨੋਖੀ ਜੁਗਤੀ ਸਾਂਝੀ ਕਰਾਂਗੀ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਇੱਕ ਸ਼ਬਦ ਦੀ ਸਾਂਝ ਪਾਵਾਂਗੀ। ਇਸ ਸ਼ਬਦ ਨੂੰ ਜੇ ਅਸੀਂ ਆਪਣੇ ਘਰ, ਦੁਕਾਨ ਜਾਂ ਫਿਰ ਕੰਮਕਾਰ ਦੀ ਜਗ੍ਹਾ ਤੇ ਬੋਲ ਦਿੰਦੇ ਹਾਂ ਤਾਂ ਸਾਡੇ ਤੇ ਬਹੁਤ ਕਿਰਪਾ ਹੁੰਦੀ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਕੰਮਾਂ ਕਾਰਾਂ ਵਿੱਚ ਬਹੁਤ ਹੀ ਬਰਕਤ ਪਾਉਂਦੇ ਹਨ। ਤੇ ਉਹ ਸ਼ਬਦ ਕਿਹੜਾ ਹੈ, ਉਸ ਨੂੰ ਅਸੀਂ ਕਿਸ ਵਿਧੀ ਨਾਲ ਪੜ੍ਹਨਾ ਹੈ, ਇਸ ਬਾਰੇ ਅਸੀਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਇਸ ਲਈ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਪੂਰਾ ਸੁਣਨਾ ਜੀ। ਸੰਗਤ ਜੀ, ਜੇ ਅਸੀਂ ਅੱਜ ਤੋਂ ਹੀ ਇਸ ਸ਼ਬਦ ਨੂੰ ਪੜ੍ਹਨਾ ਸ਼ੁਰੂ ਕਰ ਦੇਵਾਂਗੇ ਤਾਂ ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਜਿਸ ਟਾਈਮ ਅਸੀਂ ਇਸ ਸ਼ਬਦ ਨੂੰ ਸ਼ੁਰੂ ਕਰਾਂਗੇ, ਉਸੇ ਵਕਤ ਉਸੇ ਟਾਈਮ ਹੀ ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ ਸ਼ੁਰੂ ਹੋ ਜਾਏਗੀ। ਇਹ ਸ਼ਬਦ ਪੜ੍ਹਨਾ ਕੋਈ ਜ਼ਿਆਦਾ ਔਖਾ ਨਹੀਂ ਹੈ, ਅਸੀਂ ਕਿਸੇ ਵੀ ਟਾਈਮ ਪੜ੍ਹ ਸਕਦੇ ਹਾਂ। ਸਵੇਰੇ ਉੱਠਦੇ ਹੀ ਅਸੀਂ ਇਸ ਸ਼ਬਦ ਨੂੰ ਬੋਲਣਾ ਹੈ। ਜੇ ਕੋਈ ਸਵੇਰੇ ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ ਹੈ, ਕਹਿਣੇ ਦਾ ਭਾਵ ਹੈ ਕਿ ਜਦੋਂ ਵੀ ਅਸੀਂ ਉੱਠਦੇ ਹਾਂ, ਚਾਹੇ ਲੇਟ ਵੀ ਉੱਠਦੇ ਹੋ ਤਾਂ ਵੀ ਇਸ ਸ਼ਬਦ ਨੂੰ ਬੋਲ ਸਕਦੇ ਹੋ, ਤਾਂ ਸੱਚੇ ਪਾਤਸ਼ਾਹ ਜੀ ਦੀ ਓਨੀ ਹੀ ਕਿਰਪਾ ਹੋਵੇਗੀ। ਰਾਤ ਨੂੰ ਸੌਣ ਤੋਂ ਪਹਿਲਾਂ ਅਸੀਂ ਇਸ ਸ਼ਬਦ ਨੂੰ ਬੋਲ ਕੇ ਸੌਣਾ ਹੈ। ਇਸ ਦੇ ਨਾਲ ਨਾਲ ਦਿਨ ਵਿੱਚ ਜਦੋਂ ਵੀ ਸਾਨੂੰ ਸਮਾਂ ਲੱਗੇ ਅਸੀਂ ਇਸ ਸ਼ਬਦ ਨੂੰ ਪੜ੍ਹਨਾ ਹੈ। ਮਹਾਂਪੁਰਖਾਂ ਦੇ ਵਚਨ ਹਨ ਕਿ ਇਸ ਸ਼ਬਦ ਨੂੰ ਪੜ੍ਹਨ ਲਈ ਸਾਨੂੰ ਇਸ਼ਨਾਨ ਕਰਨ ਦੀ ਜਾਂ ਫਿਰ ਉੱਠ ਕੇ ਬੈਠਣ ਦੀ ਲੋੜ ਨਹੀਂ ਹੈ। ਭਾਵ ਅਸੀਂ ਬਿਨਾਂ ਨਹਾਤੇ ਵੀ ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ ਤੇ ਜੇ ਬੈਠਿਆ ਨਹੀਂ ਜਾ ਸਕਦਾ ਤਾਂ ਅਸੀਂ ਲੇਟੇ ਲੇਟੇ ਹੀ ਇਸ ਸ਼ਬਦ ਨੂੰ ਬੋਲ ਸਕਦੇ ਹਾਂ। ਤੇ ਜੇ ਇਹ ਸ਼ਬਦ ਸਾਡੀ ਰਸਨਾ ਤੇ ਆਪਣੇ ਆਪ ਹੀ ਚੱਲ ਪੈਂਦਾ ਹੈ ਤਾਂ ਸਮਝ ਲੈਣਾ ਕਿ ਸਾਡੇ ਦੁੱਖ, ਦਰਦ ਅਤੇ ਪਰੇਸ਼ਾਨੀਆਂ ਸਭ ਦੂਰ ਹੋਣ ਵਾਲੀਆਂ ਹਨ ਤੇ ਪਰਮਾਤਮਾ ਦੀ ਕਿਰਪਾ ਸਾਡੇ ਤੇ ਹੋਣੀ ਸ਼ੁਰੂ ਹੋ ਗਈ ਹੈ।
ਸੰਗਤ ਜੀ, ਇਸ ਵੀਡੀਓ ਨੂੰ ਦੇਖ ਕੇ ਜਦੋਂ ਤੁਸੀਂ ਇਸ ਸ਼ਬਦ ਦਾ ਜਾਪ ਸ਼ੁਰੂ ਕਰੋਗੇ ਤਾਂ ਤੁਹਾਡਾ ਚੰਗਾ ਟਾਈਮ ਉਦੋਂ ਹੀ ਸ਼ੁਰੂ ਹੋ ਜਾਵੇਗਾ। ਪਰ ਇਸ ਸ਼ਬਦ ਦੇ ਜਾਪ ਦੇ ਨਾਲ ਨਾਲ ਕੁਝ ਪਰਹੇਜ਼ ਵੀ ਹਨ ਜੋ ਅਸੀਂ ਕਰਨੇ ਹਨ। ਜਿਸ ਤਰ੍ਹਾਂ ਅਸੀਂ ਬਿਮਾਰ ਹੋਣ ਤੇ ਡਾਕਟਰ ਕੋਲੋਂ ਦਵਾਈ ਲੈਂਦੇ ਹਾਂ ਤਾਂ ਡਾਕਟਰ ਦਵਾਈ ਦੇ ਨਾਲ ਨਾਲ ਪਰਹੇਜ਼ ਵੀ ਕਰਨ ਲਈ ਦੱਸਦਾ ਹੈ। ਦਵਾਈ ਨਾਲ ਕੀ ਲਾਭ ਹੋਵੇਗਾ ਤੇ ਕੀ ਨੁਕਸਾਨ, ਇਹ ਵੀ ਦੱਸਦਾ ਹੈ। ਐਸੇ ਤਰ੍ਹਾਂ ਮਹਾਂਪੁਰਖਾਂ ਨੇ ਇਸ ਸ਼ਬਦ ਦੇ ਜਾਪ ਦੇ ਨਾਲ ਨਾਲ ਕੁਝ ਪਰਹੇਜ਼ ਵੀ ਦੱਸੇ ਹਨ। ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰਦੇ ਹੋ ਤਾਂ ਪਹਿਲਾ ਪਰਹੇਜ਼ ਹੈ ਕਿ ਸਾਡੇ ਮਨ ਵਿੱਚ ਕਿਸੇ ਦੇ ਵੀ ਪ੍ਰਤੀ ਈਰਖਾ ਨਹੀਂ ਹੋਣੀ ਚਾਹੀਦੀ ਹੈ, ਕਿਉਂਕਿ ਈਰਖਾ ਕਰਕੇ ਲੋਕ ਦੂਜਿਆਂ ਦਾ ਮਾੜਾ ਸੋਚਦੇ ਹਨ ਤੇ ਮਾੜਾ ਸੋਚਣ ਦੇ ਨਾਲ ਨਾਲ ਮਾੜਾ ਕਰਨਾ ਵੀ ਸ਼ੁਰੂ ਕਰ ਦਿੰਦੇ ਹਨ। ਇਸ ਇਸ ਈਰਖਾ ਕਰਕੇ ਅਸੀਂ ਗੁਰੂ ਦੇ ਚਰਨਾਂ ਤੋਂ ਦੂਰ ਹੋ ਜਾਂਦੇ ਹਾਂ। ਇਸ ਲਈ ਆਪਾਂ ਨੇ ਭੁੱਲ ਕੇ ਵੀ ਕਿਸੇ ਦਾ ਮਾੜਾ ਨਹੀਂ ਸੋਚਣਾ ਹੈ, ਕਿਉਂਕਿ ਦੂਜਿਆਂ ਦੇ ਪ੍ਰਤੀ ਈਰਖਾ ਕਰਨ ਵਾਲੇ ਤੇ ਪਰਮਾਤਮਾ ਦੀ ਕਿਰਪਾ ਕਦੇ ਵੀ ਨਹੀਂ ਹੋ ਸਕਦੀ ਹੈ, ਕਿਉਂਕਿ ਉਹ ਸਾਰਾ ਟਾਈਮ ਦੂਜਿਆਂ ਦਾ ਬੁਰਾ ਕਰਨ ਵਿੱਚ ਹੀ ਬਰਬਾਦ ਕਰ ਦਿੰਦਾ ਹੈ। ਇਸ ਲਈ ਸੰਗਤ ਜੀ, ਆਪਾਂ ਪਹਿਲਾ ਪਰਹੇਜ਼ ਈਰਖਾ ਤੋਂ ਕਰਨਾ ਹੈ। ਆਪਾਂ ਕਦੇ ਵੀ ਦੂਜਿਆਂ ਦੇ ਪ੍ਰਤੀ ਈਰਖਾ ਨਹੀਂ ਕਰਨੀ ਹੈ, ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਣਾ ਹੈ। ਸੰਗਤ ਜੀ, ਜੇ ਕਿਸੇ ਨੂੰ ਕੁਝ ਮਿਲਦਾ ਹੈ ਤਾਂ ਉਹ ਸਭ ਉਹਨਾਂ ਨੂੰ ਪਰਮਾਤਮਾ ਦਿੰਦਾ ਹੈ ਤੇ ਇਸ ਦੇ ਨਾਲ ਨਾਲ ਉਹ ਸਭ ਉਹਨਾਂ ਨੂੰ ਮਿਹਨਤ ਕਰਕੇ ਆਪਣੀ ਕਿਸਮਤ ਦਾ ਮਿਲਦਾ ਹੈ। ਉਹ ਸਭ ਉਹਨਾਂ ਦੇ ਕਰਮਾਂ ਦਾ ਫਲ ਹੈ। ਅਸੀਂ ਜਿਸ ਤੋਂ ਈਰਖਾ ਕਰਦੇ ਹਾਂ, ਨਾ ਤਾਂ ਉਸ ਨੇ ਸਾਡੇ ਕੋਲੋਂ ਕੁਝ ਲਿਆ ਹੁੰਦਾ ਹੈ ਤੇ ਨਾ ਹੀ ਕੁਝ ਲੈਣਾ ਹੈ। ਇਸ ਲਈ ਸਾਨੂੰ ਕਿਸੇ ਦੇ ਨਾਲ ਵੀ ਈਰਖਾ ਜਾਂ ਸਾੜਾ ਨਹੀਂ ਕਰਨਾ ਚਾਹੀਦਾ, ਕਿਉਂਕਿ ਈਰਖਾ ਕਰਨ ਨਾਲ ਆਦਮੀ ਆਪਣਾ ਹੀ ਨੁਕਸਾਨ ਕਰ ਬੈਠਦਾ ਹੈ। ਦੂਜਾ ਪਰਹੇਜ਼ ਹੈ ਕਿ ਜੇ ਵਾਹਿਗੁਰੂ ਨੇ ਸਾਨੂੰ ਕੋਈ ਦਾਤ ਦਿੱਤੀ ਹੈ ਤਾਂ ਅਸੀਂ ਉਸ ਦਾ ਹੰਕਾਰ ਨਹੀਂ ਕਰਨਾ ਹੈ, ਕਿਉਂਕਿ ਜੇ ਸਾਨੂੰ ਜਾਂ ਫਿਰ ਸਾਡੇ ਕਿਸੇ ਰਿਸ਼ਤੇਦਾਰ ਨੂੰ ਕੋਈ ਵੀ ਦਾਤ ਮਿਲਦੀ ਹੈ ਤਾਂ ਉਹ ਪਰਮਾਤਮਾ ਦੀ ਦਿੱਤੀ ਹੋਈ ਦਾਤ ਹੈ। ਅਸੀਂ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੂੰ ਵਰਤ ਰਹੇ ਹਾਂ, ਪਰ ਫਿਰ ਵੀ ਬਹੁਤ ਸਾਰੇ ਲੋਕ ਪਤਾ ਨਹੀਂ ਕਿਸ ਗੱਲ ਦਾ ਹੰਕਾਰ ਕਰਦੇ ਹਨ ਤੇ ਦੂਜਿਆਂ ਨੂੰ ਨੀਚਾ ਵਿਖਾਉਂਦੇ ਹਨ। ਪਰ ਜੇ ਅਸੀਂ ਜਾਣੇ ਜਾਂ ਅਣਜਾਣੇ ਵਿੱਚ ਹੀ ਕਿਸੇ ਗੱਲ ਦਾ ਹੰਕਾਰ ਕਰਦੇ ਹਾਂ ਤਾਂ ਉਸ ਸਮੇਂ ਸਮਝ ਲੈਣਾ ਕਿ ਅਸੀਂ ਗੁਰੂ ਦੇ ਚਰਨਾਂ ਤੋਂ ਦੂਰ ਹੋ ਗਏ ਹਾਂ। ਜਿਵੇਂ ਕਿਸੇ ਨੂੰ ਪਰਮਾਤਮਾ ਨੇ ਸੋਹਣਾ ਸਰੀਰ ਦਿੱਤਾ ਹੈ ਤਾਂ ਉਹ ਉਸ ਸੋਹਣੇ ਸਰੀਰ ਦਾ ਹੰਕਾਰ ਕਰਦਾ ਹੈ।
ਉਸ ਨੂੰ ਆਪਣੇ ਸੋਹਣੇ ਰੰਗ ਰੂਪ ਦਾ ਹੰਕਾਰ ਹੁੰਦਾ ਹੈ ਤੇ ਕਈ ਮਨੁੱਖਾਂ ਨੂੰ ਆਪਣੇ ਧਨ, ਦੌਲਤ, ਮਕਾਨ ਆਦਿ ਦਾ ਵੀ ਹੰਕਾਰ ਹੁੰਦਾ ਹੈ। ਪਰ ਇਹ ਕੀਤਾ ਗਿਆ ਹੰਕਾਰ ਗੁਰੂ ਸਾਹਿਬ ਨੂੰ ਪ੍ਰਵਾਨ ਨਹੀਂ ਹੈ। ਇਸ ਲਈ ਸਾਨੂੰ ਕਿਸੇ ਵੀ ਗੱਲ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ ਨਿਮਾਣਿਆਂ ਨੂੰ ਮਾਣ ਮਿਲਦਾ ਹੈ ਤੇ ਹੰਕਾਰੀਆਂ ਦਾ ਹੰਕਾਰ ਤੋੜਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਤੀਜੇ ਪਰਹੇਜ਼ ਦੀ। ਉਹ ਹੈ ਅਸੀਂ ਕਿਸੇ ਦੀ ਵੀ ਨਿੰਦਿਆ ਜਾਂ ਚੁਗਲੀ ਨਹੀਂ ਕਰਨੀ ਹੈ। ਚਾਹੇ ਕੋਈ ਕਿੰਨਾ ਵੀ ਮਾੜਾ ਹੋਵੇ, ਚਾਹੇ ਉਸ ਵਿੱਚ ਲੱਖ ਬੁਰਾਈਆਂ ਹੋਣ, ਸਾਨੂੰ ਕਿਸੇ ਦੀ ਨਿੰਦਿਆ ਜਾਂ ਚੁਗਲੀ ਕਰਨ ਦਾ ਕੋਈ ਹੱਕ ਨਹੀਂ ਹੈ। ਬਾਬਾ ਫਰੀਦ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਕਿਸੇ ਦੀ ਨਿੰਦਿਆ ਕਰਦੇ ਹਾਂ ਤਾਂ ਅਸੀਂ ਆਪਣੀ ਜੀਭ ਦੇ ਨਾਲ ਉਸ ਦੀ ਗੰਦਗੀ ਨੂੰ ਸਾਫ਼ ਕਰਦੇ ਹਾਂ, ਤੇ ਜਦੋਂ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਤਾਂ ਉਸ ਦੇ ਪਾਪਾਂ ਦੀ ਪੰਡ ਨੂੰ ਆਪਣੇ ਸਿਰ ਤੇ ਚੁੱਕ ਲੈਂਦੇ ਹਾਂ। ਇਸ ਲਈ ਆਪਾਂ ਨਿੰਦਿਆ ਚੁਗਲੀ ਕਰਨ ਤੋਂ ਪਰਹੇਜ਼ ਕਰਨਾ ਹੈ। ਅੱਗੇ ਹੁਣ ਆਪਾਂ ਚੌਥੇ ਪਰਹੇਜ਼ ਦੀ ਗੱਲ ਕਰਨੀ ਹੈ। ਕਿਸੇ ਦਾ ਦਿਲ ਨਹੀਂ ਦੁਖਾਣਾ ਹੈ, ਕਿਸੇ ਦਾ ਵੀ ਮਾੜਾ ਨਹੀਂ ਸੋਚਣਾ ਹੈ, ਕਿਉਂਕਿ ਜੇ ਅਸੀਂ ਕਿਸੇ ਦਾ ਦੁੱਖ ਦੂਰ ਕਰਦੇ ਹਾਂ, ਕਿਸੇ ਨੂੰ ਖੁਸ਼ੀ ਦਿੰਦੇ ਹਾਂ, ਤਾਂ ਪਰਮਾਤਮਾ ਸਾਡੇ ਦੁੱਖਾਂ ਨੂੰ ਦੂਰ ਕਰਦਾ ਹੈ। ਜੋ ਚੀਜ਼ ਅਸੀਂ ਦੂਜਿਆਂ ਨੂੰ ਵੰਡਾਂਗੇ, ਉਹ ਸਭ ਸਾਨੂੰ ਦੁੱਗਣੀ ਹੋ ਕੇ ਮਿਲਦੀ ਹੈ। ਇਸ ਲਈ ਇਹ ਸਭ ਅਸੀਂ ਆਪ ਸੋਚਣਾ ਹੈ ਕਿ ਅਸੀਂ ਦੂਜਿਆਂ ਨੂੰ ਸੁੱਖ ਦੇਣਾ ਹੈ ਜਾਂ ਦੁੱਖ ਦੇਣਾ ਹੈ, ਕਿਉਂਕਿ ਜੇ ਅਸੀਂ ਸੁੱਖ ਦੇਵਾਂਗੇ ਤਾਂ ਸਾਨੂੰ ਸੁੱਖ ਦੁੱਗਣਾ ਹੋ ਕੇ ਮਿਲੇਗਾ, ਤੇ ਜੇ ਅਸੀਂ ਦੂਸਰਿਆਂ ਨੂੰ ਦੁੱਖ ਦੇਵਾਂਗੇ ਤਾਂ ਉਹ ਦੁੱਖ ਵੀ ਦੁੱਗਣਾ ਹੀ ਹੋ ਕੇ ਮਿਲਣਾ ਹੈ। ਇਸ ਲਈ ਸਾਨੂੰ ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ, ਤੇ ਅਸੀਂ ਦੂਜਿਆਂ ਦਾ ਭਲਾ ਮੰਗਾਂਗੇ ਤਾਂ ਸਾਡਾ ਵੀ ਭਲਾ ਹੋਵੇਗਾ। ਇਸ ਲਈ ਈਰਖਾ, ਹੰਕਾਰ, ਨਿੰਦਿਆ, ਚੁਗਲੀ ਤੋਂ ਬਚਣਾ ਹੈ, ਦੂਜਿਆਂ ਦਾ ਦਿਲ ਨਹੀਂ ਦੁਖਾਣਾ ਹੈ, ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਣਾ ਹੈ। ਤੇ ਸੰਗਤ ਜੀ, ਅਸੀਂ ਸਵੇਰੇ ਉੱਠਦਿਆਂ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਤੇ ਸੌਣ ਤੋਂ ਪਹਿਲਾਂ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਜਿੰਨਾ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਾਂਗੇ, ਓਨਾ ਹੀ ਪਰਮਾਤਮਾ ਦੇ ਨੇੜੇ ਜਾਵਾਂਗੇ ਤੇ ਓਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਨੇੜੇ ਹੋ ਜਾਣਗੇ। ਇਸ ਲਈ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਹੈ ਤੇ ਸ਼ੁਕਰਾਨਾ ਕਰਨ ਲਈ ਕਿਸੇ ਵੀ ਸਮੇਂ ਦੀ ਵਿਚਾਰ ਨਹੀਂ ਕਰਨੀ ਹੈ। ਸਵੇਰੇ ਉੱਠਦੇ ਹੀ ਅਸੀਂ ਪਰਮਾਤਮਾ ਦਾ ਸ਼ੁਕਰ ਮਨਾਉਣਾ ਹੈ। ਵਾਹਿਗੁਰੂ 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 ਬੋਲ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ।
ਸ਼ੁਕਰਾਨਾ ਕਰਨ ਲਈ ਅਸੀਂ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਹੇ ਵਾਹਿਗੁਰੂ ਜੀ, ਤੁਸੀਂ ਇੱਕ ਵਧੀਆ ਘਰ ਦਿੱਤਾ ਹੈ, ਆਪ ਦਾ ਸ਼ੁਕਰ ਹੈ। ਹੇ ਵਾਹਿਗੁਰੂ ਜੀ, ਆਪ ਨੇ ਸਿਰ ਤੇ ਛੱਤ ਦਿੱਤੀ ਹੈ, ਆਪ ਦਾ ਸ਼ੁਕਰ ਹੈ। ਹੇ ਵਾਹਿਗੁਰੂ ਜੀ, ਆਪ ਨੇ ਤੰਦਰੁਸਤ ਸਰੀਰ ਦਿੱਤਾ ਹੈ, ਆਪ ਦਾ ਸੁੱਖ ਦੀ ਰਾਤ ਬੀਤੀ ਹੈ, ਇਸ ਲਈ ਪਰਮਾਤਮਾ ਦਾ ਸ਼ੁਕਰ ਹੈ। ਅਸੀਂ ਆਪਣੇ ਪਰਿਵਾਰ ਲਈ, ਸਰੀਰ ਦੀ ਤੰਦਰੁਸਤੀ ਲਈ, ਚੰਗੇ ਕਾਰੋਬਾਰ ਲਈ ਹਰ ਸਮੇਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਕਿ ਉਸਨੇ ਵਧੀਆ ਪਰਿਵਾਰ ਦਿੱਤਾ ਹੈ, ਸਿਰ ਤੇ ਛੱਤ ਦਿੱਤੀ ਹੈ, ਖਾਣ ਲਈ ਪ੍ਰਸ਼ਾਦਾ ਦਿੱਤਾ ਹੈ। ਹੇ ਵਾਹਿਗੁਰੂ ਜੀ, ਮੈਨੂੰ ਕਾਰੋਬਾਰ ਵਿੱਚ ਇਸ ਲਾਇਕ ਬਣਾਇਆ ਹੈ ਕਿ ਪੈਸੇ ਕਮਾ ਰਿਹਾ ਹਾਂ, ਇਹ ਤੁਹਾਡੀ ਹੀ ਕਿਰਪਾ ਦੇ ਨਾਲ ਹੈ। ਮੈਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹਾਂ। ਹੇ ਵਾਹਿਗੁਰੂ ਜੀ, ਇਹ ਤੁਹਾਡੀ ਹੀ ਕਿਰਪਾ ਹੈ। ਸੰਗਤ ਜੀ, ਜਿੰਨਾ ਜ਼ਿਆਦਾ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਾਂਗੇ, ਓਨਾ ਜ਼ਿਆਦਾ ਪਰਮਾਤਮਾ ਸਾਨੂੰ ਤਰੱਕੀ, ਧਨ ਦੌਲਤ ਵਿੱਚ ਵਾਧਾ, ਦੁੱਖ ਤਕਲੀਫਾਂ ਤੋਂ ਦੂਰ ਕਰਨਗੇ ਤੇ ਸਾਡੀ ਕਿਸਮਤ ਦੇ ਬੰਦ ਦਰਵਾਜ਼ੇ ਖੁੱਲ੍ਹ ਜਾਣਗੇ, ਕਿਉਂਕਿ ਸ਼ੁਕਰਾਨਾ ਕਰਨੇ ਨਾਲ ਪਰਮਾਤਮਾ ਬਹੁਤ ਖੁਸ਼ ਹੁੰਦਾ ਹੈ। ਇਸ ਲਈ ਹਰ ਸਮੇਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਗਿਲੇ ਸ਼ਿਕਵੇ ਛੱਡ ਕੇ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਜੀ। ਵਾਹਿ।